ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਜਾ ਰਹੇ ਹਾਂ ਅੱਜ ਬਹੁਤ ਹੀ ਸੋਹਣੀ ਪਿਆਰੀ ਜਗ੍ਹਾ 'ਤੇ, ਅਤੇ ਉਹਦੇ ਲਈ ਆਪਾਂ ਸਾਢੇ ਛੇ ਵਜੇ ਨੂੰ ਛੇ ਸਵਾ ਛੇ ਵਜੇ ਨੂੰ ਤਿਆਰ ਹੋ ਕੇ, ਪੱਗ ਬੰਨ੍ਹ ਕੇ ਅਤੇ ਤਿਆਰ ਹੋ ਗਏ ਸੀਗੇ। ਅਤੇ ਉਹ ਟਾਈਮ 'ਤੇ ਮਤਲਬ ਕੋਈ ਆਉਂਦਾ ਜਾਂਦਾ ਨਹੀਂ ਬਾਹਰ ਅੰਦਰ, ਅਤੇ ਆਪਾਂ ਉਸ ਟਾਈਮ ਦੇ ਵਿੱਚ ਆਹ ਪਿੰਡ ਦੀਆਂ ਗਲੀਆਂ ਦੇਖ ਲਓ, ਕੋਈ ਵੀ ਬਾਹਰ ਨਹੀਂ ਸੀਗਾ। ਇਹ ਟਾਈਮ ਸੀਗਾ ਸਾਢੇ ਕੁ ਛੇ ਵਜੇ ਦਾ ਅਤੇ ਜਾਣਾ ਬਹੁਤ ਜ਼ਰੂਰੀ ਸੀਗਾ। ਅਤੇ ਦਿਖਾਵਾਂਗੇ ਕਿਹੜੀ ਜਗ੍ਹਾ 'ਤੇ ਗਏ ਸੀ। ਇੰਪੋਰਟੈਂਟ ਇੱਕ ਸੋਹਣੀ ਜਿਹੀ ਜਗ੍ਹਾ 'ਤੇ ਗਏ ਸੀ, ਪਰ ਉੱਥੋਂ ਦਾ ਸੋਹਣਾਪਣ ਕੋਈ ਦਿਖਾ ਨਹੀਂ ਸਕੇ। ਜਿਹੜੇ ਕੰਮ ਗਏ ਸੀ ਉਹੀ ਕੰਮ ਆਪਣਾ ਸ਼ਾਮ ਤੱਕ ਮਸਾਂ ਨਿਬੜਿਆ ਅਤੇ ਆਪਾਂ ਨੂੰ ਵੱਜ ਗਏ ਦਸ ਵਾਪਸ ਆਉਂਦਿਆਂ ਨੂੰ। ਅਤੇ ਆਹ ਬਾਈ ਕੋਈ ਜਾ ਰਿਹਾ ਸੀਗਾ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆਹ ਆਪਣੇ Moga ਦਾ ਹੈਗਾ ਇਹ ਰੇਲਵੇ ਰੋਡ, ਅਤੇ ਜਿਨ੍ਹਾਂ ਨੇ ਦੇਖਿਆ ਏ ਉਹ ਤਾਂ ਜਾਣਦੇ ਆ, ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਵਾਸਤੇ ਨਵੀਂ ਜਗ੍ਹਾ। ਅਤੇ ਆਹ ਆਪਾਂ ਪਹੁੰਚ ਗਏ, ਪਛਾਣ ਲਓ ਕਿੱਥੇ ਹੈਗੇ ਆ। ਅਤੇ ਬਹੁਤ ਹੀ ਸੋਹਣੀ ਜਗ੍ਹਾ ਹੈ ਜਿੱਥੇ ਆਪਾਂ ਗਏ ਸੀਗੇ। ਅਤੇ ਉਸ ਤੋਂ ਬਾਅਦ ਇਹ ਜਗ੍ਹਾ ਏ ਮੋਹਾਲੀ, ਜਿੱਥੇ ਆਪਾਂ ਗਏ ਸੀਗੇ। ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਸੀਗਾ ਆਪਾਂ ਨੂੰ। ਅਤੇ ਤੁਸੀਂ ਦੇਖ ਸਕਦੇ ਹੋ ਆਹ ਬਹੁਤ ਵੱਡਾ ਮੋਲ ਆ। ਅਤੇ ਮੈਂ ਲਗਭਗ ਅੱਠ ਕੁ ਸਾਲਾਂ ਬਾਅਦ, ਸੱਤ ਅੱਠ ਸਾਲ ਬਾਅਦ ਗਿਆ ਸੀਗਾ। ਅਤੇ ਇਹ ਹੈਗਾ ਜੀ Punjab ਬੋਰਡ ਦਾ ਆਫਿਸ, ਇਹ ਸਾਈਡ ਉਹ ਹੈਗਾ ਮੋਲ, ਇਹ ਹੈਗਾ ਸ਼ਾਇਦ ਮੋਹਾਲੀ। ਆਹ ਆਪਣਾ ਕੰਮ ਸੀਗਾ ਜਿਹੜਾ ਕਰਕੇ ਆਪਾਂ ਆਏ ਸੀਗੇ। ਇਹ ਸੀਗਾ ਆਪਣਾ ਗਜਟ ਕਢਾਉਣਾ, ਠੀਕ ਆ, ਸਰਟੀਫਿਕੇਟ ਦਾ। ਫਿਰ ਉਹ ਤੋਂ ਬਾਅਦ ਰਜਿਸਟ੍ਰੇਸ਼ਨ ਕਰਾਉਣੀ ਸੀਗੀ, ਵੈਰੀਫਿਕੇਸ਼ਨ ਕਰਾਉਣੀ ਸੀ ਸੱਚ। ਅਤੇ ਆਹ ਆਪਣੇ ਕਾਲਜ ਤੋਂ ਮੇਲ ਆਈ ਸੀਗੀ, ਅਤੇ ਮੇਲ ਕਰਾਉਣ ਤੋਂ ਬਾਅਦ ਇਹ ਫੋਟੋ ਕਾਪੀ ਮਹਿੰਗੀ ਪੈਂਦੀ ਹੈ ਯਾਰ ਚੰਡੀਗੜ੍ਹ, ਸੱਠ ਰੁਪਈਏ ਦੀ ਇੱਕ ਫੋਟੋ ਕਾਪੀ ਪਈ ਆ ਬਿਲਕੁਲ ਸਾਹਮਣੇ ਆ ਬੱਤਿਆਂ ਦੇ ਸਾਹਮਣੇ। ਬਸ ਮੈਂ ਫੋਰਟੀਜ਼ ਹਸਪੀਟਲ ਵਾਲੀ ਸਾਈਡ ਖੜ੍ਹਾ ਸੀਗਾ, ਫੋਰਟੀ ਵਾਲੀ ਸਾਈਡ ਤੋਂ ਆਹ ਸਾਹਮਣੇ ਦੀਂਦੀਆਂ ਦੋਵੇਂ ਚੀਜ਼ਾਂ। ਇਹ ਆਪਾਂ ਜਦੋਂ ਬੋਰਡ ਦੇ ਵਿੱਚੋਂ, ਆਫਿਸ ਦੇ ਵਿੱਚੋਂ ਆਉਂਦੇ ਹਾਂ ਥੱਲੇ ਉਤਰ ਕੇ, ਆਹ ਜਗ੍ਹਾ ਹੈ ਜਿੱਥੋਂ ਆਪਾਂ ਨੂੰ ਗਜਟ ਮਿਲਦਾ, ਠੀਕ ਆ। ਆਹ ਆਪਾਂ ਕਾਲਜ ਵੱਲੋਂ ਜਿਹੜਾ ਲੈਟਰ ਆਇਆ ਉਹਦੇ ਬੇਸ 'ਤੇ ਆਪਾਂ ਨੂੰ ਇਹ ਵੈਰੀਫਿਕੇਸ਼ਨ ਕਰਨਗੇ।
Punjab ਬੋਰਡ ਮੋਹਾਲੀ। ਵਧੀਆ ਯਾਰ Punjab ਬੋਰਡ, ਮਾੜਾ ਨਹੀਂ ਹੈਗਾ। ਮਤਲਬ ਮੈਂ ਸੀਗਾ ਸਾਢੇ ਕੁ ਗਿਆਰਾਂ ਬਾਰਾਂ ਵਜੇ, ਸਾਢੇ ਕੁ ਗਿਆਰਾਂ ਤੋਂ ਬਾਅਦ ਆਇਆ ਮੈਂ। ਅਤੇ ਦੋ ਕੰਮ ਸੀਗੇ ਮੇਰੇ, ਇੱਕ ਤਾਂ ਸੀਗਾ ਵੈਰੀਫਿਕੇਸ਼ਨ ਕਰਾਉਣੀ ਸੀਗੀ ਸਰਟੀਫਿਕੇਟ ਦੀ, ਇੱਕ ਮੈਂ ਕਰਾਉਣਾ ਸੀਗਾ ਗਜਟ। ਗਜਟ ਨਿਕਲਣ ਨੂੰ ਤਾਂ ਬਹੁਤ ਟਾਈਮ ਹੋ ਗਿਆ, ਅੱਧਾ ਪੌਣਾ ਘੰਟਾ ਹੋ ਗਿਆ। ਹੁਣ ਵੈਰੀਫਿਕੇਸ਼ਨ 'ਤੇ ਥੋੜ੍ਹਾ ਜਿਹਾ ਰੌਲਾ ਪੈ ਗਿਆ, ਉਹਦਾ ਕੰਮ ਵੈਰੀਫਿਕੇਸ਼ਨ ਦਾ ਵੀ ਜਾਣਾ ਸੀਗਾ।
ਰਹਿ ਗਿਆ ਕਿਉਂਕਿ ਸ਼ਾਇਦ ਲੰਚ ਬ੍ਰੇਕ ਹੋ ਗਈ ਉਹਨਾਂ ਦੀ। ਅਤੇ ਮਤਲਬ ਕਈ ਲੋਕ ਆ ਕਹਿੰਦੇ ਆ ਵੀ ਇਹ ਹੋ ਗਿਆ, ਉਹ ਹੋ ਗਿਆ, Punjab 'ਚ ਮਾੜਾ ਏ, Punjab 'ਚ ਚੰਗਾ ਏ ਜਾਂ ਗਲਤ ਆ। ਪਰ ਮੈਂ ਪਹਿਲੀ ਵਾਰੀ ਖੁਦ ਸਰਕਾਰੀ ਕੰਮ ਕੋਈ ਕਰਨ ਲੱਗਿਆ ਸੀਗਾ ਅਤੇ ਬਹੁਤ ਛੇਤੀ ਹੋ ਜਾਂਦਾ ਹੈ, ਬਹੁਤ ਛੇਤੀ ਹੋ ਗਿਆ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਯਾਰ ਸਿਸਟਮ ਦੇਖ ਕੇ। ਨਾ ਕੋਈ ਰੁਪਈਆ ਧੇਲੀ ਐਕਸਟਰਾ ਲਿਆ, ਨਾ ਕੁਛ ਐਕਸਟਰਾ ਚਾਰਜ ਕਰਦੇ ਆ, ਹੈ ਨਾ। ਅਤੇ ਸਲੂਟ ਆ Punjab ਬੋਰਡ ਨੂੰ। ਮੈਨੂੰ ਇੰਨੀ ਉਮੀਦ ਨਹੀਂ ਸੀਗੀ ਵੀ ਮੈਂ ਇੰਨੀ ਛੇਤੀ ਫ੍ਰੀ ਹੋ ਜਾਊਂਗਾ, ਕਿਉਂਕਿ ਮੈਨੂੰ ਐਂ ਸੀਗਾ ਮੈਂ ਸ਼ਾਮ ਨੂੰ ਲੇਟ ਹੋਊਂਗਾ, ਇਹ ਹੋ ਜੂ, ਉਹ ਹੋ ਜੂਗਾ। ਅਤੇ ਮੈਂ ਫਿਰ ਵੀ ਸੱਤ ਕੁ ਵਜੇ ਮੋਗਿਓਂ ਚੜ੍ਹਿਆ ਸੀਗਾ ਬਸ, ਸੱਤ ਸਾਢੇ ਸੱਤ ਵਜੇ, ਅਤੇ ਸਾਢੇ ਕੁ ਗਿਆਰਾਂ, ਪੌਣੇ ਕੁ ਬਾਰਾਂ ਮੈਂ ਆ ਗਿਆ ਸੀਗਾ। ਅਤੇ ਇੱਥੋਂ ਦਾ ਸਿਸਟਮ, ਇੱਥੋਂ ਦਾ ਕੰਮ ਕਰਨ ਦਾ ਤਰੀਕਾ ਮੈਂ ਦੇਖ ਕੇ ਯਾਰ ਸੱਚੀ ਬਹੁਤ ਪ੍ਰਭਾਵਿਤ ਹੋਇਆ। ਬਹੁਤ ਸੋਹਣਾ ਸਿਸਟਮ ਆ ਅਤੇ Punjab ਬੋਰਡ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ ਅਤੇ ਐਡਮਿਸ਼ਨਾਂ ਹੋਣ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ, ਬੱਚੇ ਪੜ੍ਹਨ। ਅਤੇ ਬਹੁਤ ਹੀ ਜ਼ਿਆਦਾ ਸੋਹਣਾ ਅਤੇ ਸੁਚੱਜਾ ਕੰਮ ਕਰਦੇ ਪਈ ਆ Punjab ਸਰਕਾਰ। ਆਈ ਪਤਾ ਨਹੀਂ Punjab ਸਰਕਾਰ ਵੱਲੋਂ ਆ ਕਿ ਸ਼ੁਰੂ ਤੋਂ ਹੀ ਆ ਇਹ, ਕਿਉਂਕਿ ਮੈਂ ਪਹਿਲੀ ਵਾਰੀ ਆਇਆ Punjab ਬੋਰਡ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਡੀਲ ਕੀਤਾ। ਹਰ ਇੱਕ ਚੀਜ਼ ਤੁਹਾਨੂੰ ਜਿਹੜੀ ਚੀਜ਼ ਪੁੱਛਣੀ ਆ ਉਹ ਚੀਜ਼ ਪੁੱਛੀ ਤਾਂ ਰਿਪਲਾਈ ਮਿਲਦਾ, ਜਵਾਬ ਮਿਲਦਾ, ਹੈ ਨਾ। ਅਤੇ ਜੋ ਵੀ ਤੁਸੀਂ ਪੁੱਛਣਾ, ਜੋ ਵੀ ਤੁਹਾਡੇ ਡਾਊਟ ਨੇ, ਤੁਸੀਂ ਖੜ੍ਹ ਕੇ ਕਲੀਅਰ ਕਰ ਸਕਦੇ ਹੋ, ਪੁੱਛ ਕੇ ਕਲੀਅਰ ਕਰ ਸਕਦੇ ਹੋ ਅਤੇ ਤੁਹਾਡੇ ਡਾਊਟ ਕਲੀਅਰ ਹੋਣਗੇ। ਅਤੇ ਕਿਸੇ ਵੀ ਕੰਮ ਦੀ ਕੋਈ ਵੀ ਪ੍ਰੋਬਲਮ ਆ, ਤੁਹਾਨੂੰ ਐਂ ਨਹੀਂ ਹੈਗਾ ਵੀ ਤੁਸੀਂ ਤੁਹਾਨੂੰ ਨੌਲੇਜ ਨਹੀਂ, ਤੁਹਾਨੂੰ ਪਤਾ ਨਹੀਂ ਲੱਗਣਾ। ਤੁਸੀਂ ਆਓ, ਤੁਹਾਨੂੰ ਸਾਰਾ ਕੁਛ ਪਤਾ ਲੱਗੂਗਾ, ਸਭ ਕੁਛ ਮਤਲਬ ਮੀਨਸ ਟਰਾਂਸਪੇਰੈਂਟ ਹੈ ਇੱਥੇ, ਕਿਸੇ ਤੋਂ ਹਾਈਡ ਨਹੀਂ, ਕਿਸੇ ਤੋਂ ਕੁਛ ਲੁਕੋ ਨਹੀਂ, ਹੈ ਨਾ। ਅਤੇ ਵਧੀਆ ਤਰੀਕੇ ਨਾਲ ਡੀਲ ਕਰਦੇ ਆ। ਅਤੇ ਗਰਮੀ ਹੋ ਗਈ ਅਤੇ ਮੈਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹਾਂ ਐਕਸਪੈਂਸਿਵ ਜ਼ਰੂਰ ਆ, ਪਰ ਸਹੀ ਆ, ਕੰਮ ਹੋ ਜਾਂਦਾ। ਅਤੇ ਹੁਣ ਆਹ ਜਿਵੇਂ ਆਹ ਮੈਂ ਫੋਟੋ ਕਾਪੀ ਕਢਾ ਕੇ ਲਿਆਇਆ, ਫੋਟੋ ਕਾਪੀ ਦੇ ਸੱਠ ਰੁਪਏ ਲਏ, ਸਿਕਸਟੀ ਰੁਪੀਜ਼ ਦੀ ਨਿਕਲੀਆਂ ਦੋ ਫੋਟੋ ਕਾਪੀ। ਅਤੇ ਹਾਂ, ਬਾਹਰ ਦਾ ਕੰਮ ਔਖਾ ਹੈ, ਬਾਹਰ ਦਾ ਥੋੜ੍ਹਾ ਡਿਫੀਕਲਟ ਆ, ਥੋੜ੍ਹਾ ਜਿਹਾ ਐਕਸਪੈਂਸਿਵ ਆ, ਪਰ ਜਦੋਂ ਅੰਦਰ ਆਏ ਨੇ ਨਾ ਬੋਰਡ ਦੇ ਵਿੱਚ ਬਹੁਤ ਸੌਖਾ ਯਾਰ। ਹਰ ਕੰਮ ਤੁਹਾਡਾ ਮਿੰਟੋ ਸਕਿੰਟੋ ਹੋ ਜਾਂਦਾ, ਕੋਈ ਪੈਸਾ ਨਹੀਂ, ਕੋਈ ਧੇਲੀ ਨਹੀਂ। ਅਤੇ ਰੱਬ ਸੁੱਖ ਰੱਖੇ, ਜਿਵੇਂ ਮੋਹਾਲੀ 'ਚ ਕੰਮ ਹੋ ਰਿਹਾ Punjab ਬੋਰਡ 'ਚ, ਆਉਣ ਵਾਲੇ ਟਾਈਮ ਦੇ ਵਿੱਚ ਮੀਨਜ਼ ਉਮੀਦ ਕਰਦੇ ਹਾਂ ਵੀ Punjab ਦੇ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਇੱਦਾਂ ਕੰਮ ਹੋਣਗੇ, ਸਫਾਈ ਦੇ ਨਾਲ, ਪਾਰਦਰਸ਼ੀ ਅਤੇ ਸੋਹਣੇ। ਅਤੇ ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਅਤੇ ਜਿਵੇਂ ਜਿਵੇਂ ਦਿਖਦਾ ਤੁਹਾਨੂੰ ਉਸ ਹਿਸਾਬ ਨਾਲ ਫਿਰ ਤੁਹਾਨੂੰ ਨੌਲੇਜ ਤਾਂ ਨਹੀਂ ਹੈ, ਬਣਾਉਂਦੇ ਰਵਾਂਗੇ, ਅਪਲੋਡ ਕਰਾਂਗੇ ਤਾਂ ਕਿ ਕੱਲ੍ਹ ਨੂੰ ਜਦੋਂ ਬੁੱਢੇ ਹੋ ਗਏ ਤੇ ਆਪਦੀ ਵੀਡੀਓ ਆਪ ਹੀ ਦੇਖ ਦੇਖ ਕੇ ਟਾਈਮ ਪਾਸ ਕਰੀਏ। ਇਹ ਮਾਲ ਆ, ਇਹਨੂੰ ਸ਼ਾਇਦ ਮੋਹਾਲੀ ਮੋਹਾਲੀ ਮਾਲ ਕਹਿੰਦੇ ਆ ਸ਼ਾਇਦ, ਮੈਨੂੰ ਨਹੀਂ ਪਤਾ ਨਾਮ ਕੀ ਆ, ਮੂਹਰੇ ਲਿਖਿਆ ਵਾ ਸੀ, ਪੀ ਵੀ ਆਰ ਵਗੈਰਾ ਸਾਰਾ ਕੁਛ ਆ। ਤੇ ਇਹਦੇ ਬਿਲਕੁਲ ਆ ਸਾਹਮਣੇ ਹੈਗਾ ਆਪਣਾ Punjab ਬੋਰਡ, Punjab ਸਕੂਲ ਸਿੱਖਿਆ ਬੋਰਡ, ਠੀਕ ਹੈ। ਇਹ ਉਹਦੀ ਬਿਲਡਿੰਗ ਆ ਤੇ ਇੱਥੋਂ ਦੀ ਇਹਦਾ ਐਂਟਰੈਂਸ ਆ, ਇਹ ਉੱਥੋਂ ਦੀ ਐਂਟਰੈਂਸ ਹੈ ਇਹਦੀ। ਉੱਥੋਂ ਦੀ ਉੱਤਰ ਕੇ ਤੁਸੀਂ ਐਂ ਬਾਹਰ ਆਉਣਾ ਆਹ ਗੇਟ ਤੋਂ ਦੀ, ਜਦੋਂ ਗਾਈਡ ਵਗੈਰਾ ਦੀ ਫੀਸ ਭਰਨੀ ਹੁੰਦੀ ਇੱਥੋਂ ਐਂ ਨਿਕਲ ਕੇ ਉੱਥੇ ਜਾਣਾ, ਉਹ ਜਿੱਥੇ ਬਾਈ ਖੜਾ ਆਹ ਵਾਲਾ, ਇਹਦੇ ਅੰਦਰ ਜਾ ਕੇ ਗਜਟ ਦੀ ਫੀਸ ਭਰੀ ਜਾਂਦੀ ਹੈ। ਦੇਖਣ ਨੂੰ ਤਾਂ ਗਡਾਊਨ ਜਿਹਾ ਲੱਗੂਗਾ ਤੁਹਾਨੂੰ, ਪਰ ਜਦੋਂ ਤੁਸੀਂ ਆ ਕੇ ਮਤਲਬ ਜਾਓਗੇ ਨਾ ਅੰਦਰ ਤਾਂ ਤੁਹਾਨੂੰ ਮਤਲਬ ਕਿ ਕੋਈ ਬੰਦਾ ਬੈਠਾ ਮਿਲੂਗਾ, ਉਹਦੇ ਕੋਲ ਆਪਾਂ ਫੀਸ ਪੇ ਕਰਨੀ ਆ। ਤੁਹਾਨੂੰ ਮੈਂ ਜ਼ੂਮ ਕਰਕੇ ਥੋੜ੍ਹਾ ਦਿਖਾ ਦਿੰਦਾ। ਇੱਥੋਂ ਟਰਨ ਕਰਨਾ ਆਪਾਂ ਨੇ ਇਹ ਆਹ ਜਗ੍ਹਾ ਤੋਂ ਇੱਥੋਂ, ਤੇ ਬਾਕੀ ਦੇਖਦੇ ਹਾਂ ਜਿਵੇਂ ਜਿਵੇਂ ਘੁੰਮਾਂਗੇ ਤੁਹਾਨੂੰ ਦਿਖਾ ਦਾਂਗੇ ਮਾੜਾ ਮੋਟਾ, ਟਾਈਮ ਹੈਗਾ ਹਜੇ। ਇੱਕ ਤੋਂ ਦੋ ਵਜੇ ਤੱਕ ਸੀਗਾ ਲੰਚ ਟਾਈਮ, ਤੇ ਲੰਚ ਟਾਈਮ ਤੋਂ ਬਾਅਦ ਹੁਣ ਹੋ ਗਏ ਦੋ ਵੱਜ ਕੇ ਪੰਦਰਾਂ ਮਿੰਟ ਸਹੀ, ਤੇ ਆਪਣਾ ਕੰਮ ਹੋ ਗਿਆ। ਤੇ ਮਤਲਬ ਤਿੰਨ ਚਾਰ ਮਿੰਟ ਲੱਗੇ ਅੰਦਰ ਮੈਨੂੰ। ਇੱਕ ਤਾਂ ਮਤਲਬ ਉਹਨਾਂ ਨੂੰ ਫੜਾਉਣਾ ਸੀਗਾ ਆਪਣਾ ਸਿਸਟਮ ਜਿਹਾ ਸਾਰਾ ਕਾਗਜ਼ ਪੱਤਰ, ਤੇ ਹੁਣ ਜਾਣਾ ਆ ਫਾਰਮੇਸੀ ਕੌਂਸਲ। Punjab ਬੋਰਡ ਤੋਂ ਨਿਕਲਣ ਤੋਂ ਬਾਹਰ ਆ ਗਾਂਹ ਨੂੰ ਜਾ ਕੇ ਪਾਰਕਿੰਗ ਤੋਂ ਗਾਂਹਾਂ ਵਾਲੀ ਬਿਲਡਿੰਗ ਆ ਫਾਰਮੇਸੀ ਕੌਂਸਲ। ਹਾਂ, ਫਾਰਮੇਸੀ ਕੌਂਸਲ ਦੇ ਵਿੱਚੋਂ ਪਤਾ ਕਰਨਾ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ। ਜੇ ਅੱਜ ਹੀ ਹੋ ਗਿਆ ਤਾਂ ਫਿਰ ਅੱਜ ਹੀ ਨਿਬੇੜ ਜਾਂਗੇ, ਨਹੀਂ ਫਿਰ ਇੱਕ ਰੂਟ ਹੋਰ ਲੱਗੂਗਾ ਚੰਡੀਗੜ੍ਹ ਦਾ।
ਇਹ ਬੱਤੀਆਂ ਦਾ ਹਾਲ ਆ ਜੀ। ਬੱਤੀਆਂ ਬਸ ਪੰਜ ਪੰਜ ਦਸ ਸਕਿੰਟਾਂ ਦੇ ਵਿੱਚ ਹੀ ਇੱਥੇ ਆ ਕੇ ਘੱਟੋ ਘੱਟ ਪੰਦਰਾਂ ਵੀਹ ਗੱਡੀਆਂ ਖੜ੍ਹ ਜਾਂਦੀਆਂ, ਇੰਨਾ ਕੁ ਜ਼ਿਆਦਾ ਮਤਲਬ ਕਿ ਕੰਜਸਟਡ ਕੰਮ ਹੋਇਆ ਪਿਆ ਇੱਥੇ। ਅਤੇ ਆਹ ਤੁਸੀਂ ਦੇਖ ਲਓ, ਬੱਤੀਆਂ ਲੱਗੀਆਂ ਸੀਗੀਆਂ, ਮੇਰੇ ਆਉਂਦੇ ਆਉਂਦੇ ਲੱਗੀਆਂ ਅਤੇ ਆਉਂਦੇ ਆਉਂਦੇ ਖੁੱਲ੍ਹ ਗਈਆਂ, ਅਤੇ ਇੰਨੇ ਕੁ ਦੇ ਵਿੱਚ ਹੀ ਆਹ ਪੰਦਰਾਂ ਸੋਲਾਂ ਗੱਡੀਆਂ ਆ ਗਈਆਂ। ਫਾਰਮੇਸੀ ਕੌਂਸਲ ਦਾ ਬਣਿਆ ਨਹੀਂ। ਫਿਰ ਆਪਾਂ ਇਹ ਗੁਰਦੁਆਰਾ ਗੁਰਦੁਆਰਾ ਸਾਹਿਬ ਆਪਣਾ ਇਹ ਜਿੱਥੋਂ ਮੋਲ ਜਿਹਾ ਦਿਖਾਇਆ ਸੀ ਨਾ ਤੁਹਾਨੂੰ, ਮੋਲ ਦੇ ਬਿਲਕੁਲ ਓਪੋਜ਼ਿਟ ਸਾਈਡ, ਮੋਲ ਵਿਚਾਲੇ ਆ Punjab ਬੋਰਡ ਦੇ ਅਤੇ ਆ ਗੁਰਦੁਆਰਾ ਸਾਹਿਬ ਦੇ। ਅਤੇ ਇਹ ਗੁਰਦੁਆਰਾ ਸਾਹਿਬ ਆਪਾਂ ਉਹ ਸੀਗਾ ਉਹ ਮੋਲ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਜੁੱਤੇ ਜਮ੍ਹਾਂ ਕਰਵਾਏ ਅਤੇ ਉਹ ਤੋਂ ਬਾਅਦ ਆਪਾਂ ਨੇ ਐਂਟਰੀ ਕੀਤੀ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੀ। ਅਤੇ ਲੋਕ ਕਹਿੰਦੇ ਆ ਯਾਰ ਵੀ ਬਾਹਰਲੇ ਦੇਸ਼ਾਂ 'ਚ ਬਹੁਤ ਸੋਹਣੇ ਸੋਹਣੇ ਗੁਰਦੁਆਰੇ ਆ। ਮੈਂ ਚੰਡੀਗੜ੍ਹ ਦੇ ਗੁਰਦੁਆਰੇ ਦੇਖੇ, ਚੰਡੀਗੜ੍ਹ ਦੇ ਗੁਰਦੁਆਰੇ ਬਹੁਤ ਸੋਹਣੇ ਆ ਯਾਰ, ਜਿਵੇਂ ਬਾਹਰਲੇ ਦੇਸ਼ ਹੁੰਦੇ ਐਂ ਆ।
ਅਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਸ ਕੁ ਮਿੰਟ ਬੈਠੇ ਆਪਾਂ, ਦਸ ਕੁ ਮਿੰਟ ਨਾਮ ਲਿਆ ਬਾਬਾ ਜੀ ਦਾ, ਦੀਵਾਨ ਲੱਗੇ ਹੋਏ ਹੋਏ ਸੀ, ਉਹ ਸੁਣੇ ਅਤੇ ਸੁਣਨ ਤੋਂ ਬਾਅਦ ਫਿਰ ਆਪਾਂ ਵਾਪਸ ਚਾਲੇ ਪਾਤੇ। ਅਤੇ ਆਹ ਹੈਗਾ ਲਾਈਟਾਂ ਦਾ ਹਾਲ, ਜਸਟ ਬੈਠੇ ਹੀ ਸੀ ਭੁੰਡੇ ਜਿਹੇ ਦੇ ਵਿੱਚ ਅਤੇ ਲਾਈਟਾਂ ਲੱਗ ਗਈਆਂ, ਬੱਤੀਆਂ ਲੱਗ ਗਈਆਂ। ਅਤੇ ਉਸ ਤੋਂ ਬਾਅਦ ਫਿਰ ਸਾਨੂੰ ਖੜ੍ਹਨਾ ਪਿਆ। ਖੜ੍ਹੇ ਤਾਂ ਜਸਟ ਖੜ੍ਹਦਿਆਂ ਤਾਂ ਮੈਨੂੰ ਲੱਗਦਾ ਇਹ ਚਾਲੀ ਕੁ ਸਕਿੰਟ ਹੀ ਆ, ਪੈਂਤੀ ਚਾਲੀ ਸਕਿੰਟ, ਅਤੇ ਨਾਲ ਦੀ ਨਾਲ ਖੁੱਲ੍ਹ ਜਾਂਦੀਆਂ ਲਾਈਟਾਂ। ਅਤੇ ਬਸ ਮਤਲਬ ਮੰਨੋ ਇੰਨਾ ਕੁ ਟਾਈਮ ਖੜ੍ਹਦੀ ਆ ਗੱਡੀ ਵੀ ਤੀਹ ਪੈਂਤੀ ਸਕਿੰਟਾਂ ਦੇ ਵਿੱਚ ਵਿੱਚ ਪਿੱਛੇ ਲਾਈਨ ਲੱਗ ਜਾਂਦੀ ਹੈ ਗੱਡੀਆਂ ਦੀ, ਘੱਟੋ ਘੱਟ ਨਾ ਵਾਲੀਆਂ ਵੀਹ ਪੱਚੀ ਗੱਡੀਆਂ ਦੀ। ਅਤੇ ਉਹ ਉੱਪਰ ਬੋਰਡ ਲਿਖਿਆ ਹੋਇਆ ਵੀ ਇੱਧਰ ਨੂੰ ਕਿਹੜੇ ਸੈਕਟਰ ਨੇਗੇ। ਉਹ ਮੋਹਾਲੀ, ਮਤਲਬ ਕਿ ਮੋਹਾਲੀ ਦੇ Punjab ਬੋਰਡ ਤੋਂ ਆਪਾਂ ਥੋੜ੍ਹਾ ਜਿਹਾ ਅਗਾਂਹ ਆਏ ਸੀਗੇ ਅਤੇ ਤੁਸੀਂ ਲਾ ਲਓ ਹਿਸਾਬ ਉਹ ਸੈਕਟਰਾਂ ਦੇ ਹਿਸਾਬ ਨਾਲ, ਜੇ ਕਿਸੇ ਨੂੰ ਜਾਣ ਪਛਾਣ ਹੋਈ ਮਾੜਾ ਮੋਟਾ ਇੱਕ ਦੋ ਸੈਕਟਰਾਂ ਦੀ, ਕਿਉਂਕਿ ਛੇ ਸੈਕਟਰ ਲਿਖੇ ਹੁੰਦੇ ਆ। ਆਪਣਾ ਲਾਸਟ ਸਟਾਪ ਤਰਤਾਲੀ। ਇੱਕ ਸੌ ਸੱਠ ਰੁਪਈਆਂ 'ਚ ਥਾਲੀ ਦਿੰਦੇ ਆ, ਜਿਹਦੇ ਵਿੱਚ ਕਾਫੀ ਚੀਜ਼ਾਂ ਨੇ, ਰੋਟੀਆਂ ਜਿੰਨੀਆਂ ਮਰਜ਼ੀ। ਬੱਸ ਸਟੈਂਡ ਆ ਤਰਤਾਲੀ ਦਾ, ਦੇਖਦੇ ਹਾਂ ਕੀ ਕੁਛ ਦਿੰਦੇ ਆ।
ਆਹ ਥਾਲੀ ਆ, ਤਿੰਨ ਚਾਰ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ, ਖਾ ਕੇ ਦੇਖਿਓ ਜੇ ਕਿਤੇ ਗਏ ਅਤੇ ਇੱਕ ਸੌ ਸੱਠਾਂ 'ਚ ਕੋਈ ਮਾੜਾ ਨਹੀਂ, ਅਤੇ ਰਿਪਲਾ ਦੱਸਿਓ ਕਿਵੇਂ ਲੱਗਿਆ। ਧੰਨਵਾਦ ਬਹੁਤ ਬਹੁਤ ਤੁਹਾਡਾ ਵੀਡੀਓ ਦੇਖਣ ਲਈ, ਅਤੇ ਦੇਖਦੇ ਰਹੋ ਪਲੀਜ਼। ਜੇ ਕਿਸੇ ਨੂੰ ਚੰਗੀ ਲੱਗੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।